ਸਰ, ਆਪਣੇ ਜਿਹੜੇ ਕੰਬਾ ਫਿੰਗਰਾਂ ਹੈਗੀਆਂ, ਕੰਬਾਈਨਾਂ 'ਚ ਲੱਗਦੀਆਂ ਹੈਗੀਆਂ, ਆਪਾਂ ਆਲਮੋਸਟ ਸਾਰੀਆਂ ਕੰਪਨੀਆਂ ਨੂੰ ਆਪਾਂ ਦੇ ਰਹੇ ਹੈਗੇ ਆ। ਜਿੰਨੀਆਂ ਵੱਡੀਆਂ ਫਰਮਾਂ ਹੈਗੀਆਂ, ਜਾਂ ਮਲਕੀਤ ਹੋ ਗਈ, ਵਿਸ਼ਾਲ ਹੋ ਗਈ, ਬਲਕਾਰ ਹੋ ਗਈ, ਪੁੰਨੀ ਟੋਹਾਣਾ ਵਾਲੇ ਹੋ ਗਏ ਜੀ, ਕੇ ਐਸ ਹੋ ਗਏ, ਗੁਰੂ ਰੀਪਰ ਵਾਲੇ ਹੋ ਗਏ ਜੀ, ਇਸ ਦਸ਼ਮੇਸ਼ ਹੋ ਗਏ ਜੀ, ਆਪਾਂ ਸਾਰਿਆਂ ਨੂੰ ਅ, ਮ- ਬਣਾ ਕੇ ਦੇ ਰਹੇ ਹੈਗੇ ਆ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਰਿਸਪੌਂਸ ਬਹੁਤ ਵਧੀਆ ਜੀ, ਹਾਂਜੀ।
ਕਿੰਨਾ ਕੁ ਲਾਹੇਵੰਦ ਹੁੰਦਾ ਹੈ ਤੁਹਾਡੇ ਐਗਜ਼ੀਬਿਸ਼ਨ ਤੇ ਇਹ?
ਅ, ਕਿੱਦਾਂ ਜੀ?
ਕਿੰਨਾ ਕੁ ਫਾਇਦਾ ਮਿਲਦਾ ਐਗਜ਼ੀਬਿਸ਼ਨ ਚ?
ਸਰ, ਬੈਨੀਫਿਟ ਸਾਨੂੰ ਅਸੀਂ ਪਿਛਲੇ ਤਿੰਨ ਚਾਰ ਸਾਲ ਤੋਂ ਲਗਾ ਰਹੇ ਹਾਂ, ਸਾਨੂੰ ਤਾਂ ਬਹੁਤ ਬੈਨੀਫਿਟ ਮਿਲ ਰਿਹਾ ਹੈਗਾ। ਬਾਕੀ ਆਪਾਂ ਸਪੈਸ਼ਲ ਜਿਹੜਾ ਸਾਡਾ ਮੱਕੀ ਵਾਲਾ ਬਲੇਡ ਜਿਹੜਾ ਹੈਗਾ, ਉਹ ਬਣਾ ਰਹੇ ਹੈਗੇ ਆ, ਬਿੱਟ ਵਾਲਾ ਜੀ, ਜੋ ਪਿਛਲੇ ਕਈ ਸਾਲਾਂ ਤੋਂ ਮਤਲਬ ਫਾਰਮਰ ਦੀ ਜਿਹੜੀ ਡਿਮਾਂਡ ਸੀਗੀ ਜੀ, ਫਾਰਮਰ ਬਹੁਤ ਪਰੇਸ਼ਾਨ ਸੀ ਮੱਕੀ ਵਾਲੇ ਬਲੇਡ ਤੋਂ ਜੀ। ਉਹ ਆਪਾਂ ਸਪੈਸ਼ਲ ਆਈਟਮ ਬਣਾਈ ਹੈਗੀ ਆ ਆਪਣੀ। ਉਹ ਤੋਂ
ਸਰ, ਖਾਸੀਅਤ ਦੀ ਗੱਲ ਕਰੀਏ, ਕੀ ਖਾਸੀਅਤ ਹੈ?
ਖਾਸੀਅਤ ਇਹ ਹੈ ਜੀ, ਜਿਵੇਂ ਪਰੇਸ਼ਾਨ ਰਹਿੰਦੇ ਸੀ ਮੱਕੀ ਵਾਲੇ ਕਟਰ ਤੋਂ ਜੀ, ਵੀ ਚੱਲਦਾ ਨਹੀਂ ਸੀਗਾ ਜੀ, ਬਹੁਤ ਜਲਦੀ ਟੁੱਟ ਜਾਂਦਾ ਸੀਗਾ, ਖਰਾਬ ਹੋ ਜਾਂਦਾ ਹੁੰਦਾ ਸੀਗਾ ਜੀ। ਲਾਈਫ ਉਹਦੀ ਲਾਈਫ ਟਾਈਮ ਬਹੁਤ ਹੈਗੀ ਹੈ ਜੀ ਬਲੇਡ ਦੀ ਸਾਡੇ ਦੀ ਜੀ।
ਸਰ, ਤੁਸੀਂ ਕੀ ਕਹਿਣਾ ਚਾਹੋਗੇ, ਇੱਥੇ ਪਹੁੰਚੇ ਹੋ ਐਗਜ਼ੀਬਿਸ਼ਨ 'ਚ?
ਸਾਨੂੰ ਦੇਖੋ ਜੀ, ਪਿਛਲੇ ਚਾਰ ਸਾਲ ਤੋਂ ਲਾ ਰਹੇ ਹਾਂ ਅਸੀਂ ਔਰ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ। ਜਿਹੜੇ ਮੱਕੀ ਵਾਲੇ ਕਟਰ ਦੀ ਬਲੇਡ ਦੀ ਗੱਲ ਕਰ ਰਹੇ ਨੇ, ਇੰਡੀਅਨ ਫਾਰਮਰਸ ਆਪਣੇ ਇੰਨੇ ਕੁ ਪਰੇਸ਼ਾਨ ਸੀ ਕਿ ਉਹਨਾਂ ਦਾ ਮੱਕੀ ਵਾਲਾ ਬਲੇਡ ਸੀਜ਼ਨ ਇੱਕ ਸੀਜ਼ਨ ਵੀ ਨਹੀਂ ਸੀ ਕੱਢਦਾ। ਉਸ ਜਗ੍ਹਾ ਤੇ ਅਸੀਂ ਆਪਣਾ ਮੱਕੀ ਵਾਲਾ ਬਲੇਡ ਇੰਟਰੋਡਿਊਸ ਕੀਤਾ ਔਰ ਚਾਰ ਤੋਂ ਪੰਜ ਸੀਜ਼ਨ ਦੀ ਉਹਦੀ ਲਾਈਫ ਹੋ ਗਈ ਹੈ। ਔਰ ਇਸ ਮੱਕੀ ਵਾਲੇ ਬਲੇਡ ਤੋਂ ਸਾਡੇ ਜਿੰਨੇ ਵੀ ਵੈਂਡਰਸ ਨੇ, ਮਲਕੀਤ, ਵਿਸ਼ਾਲ, ਕੇ ਐਸ, ਦਸ਼ਮੇਸ਼, ਕਰਤਾਰ, ਸਾਰੇ ਖੁਸ਼ ਨੇ ਜੀ ਔਰ ਸਾਡੇ ਇੰਡੀਅਨ ਫਾਰਮਰ ਵੀ ਖੁਸ਼ ਨੇ ਕਿ ਉਹਨਾਂ ਨੂੰ ਹੁਣ ਮੱਕੀ ਵਾਲੇ ਬਲੇਡ ਦੀ ਲਾਈਫ ਵੀ ਮਿਲਦੀ ਹੈ। ਔਰ ਪ੍ਰਾਈਸ ਵਾਈਜ਼ ਦੇਖਿਆ ਜਾਵੇ, ਪ੍ਰਾਈਸ ਅਸੀਂ ਬਹੁਤ ਜ਼ਿਆਦਾ, ਜਿਹੜਾ ਚੀਜ਼ ਇੰਪੋਰਟ ਦੇ ਵਿੱਚ ਪੈਂਤੀ ਸੌ ਚਾਰ ਹਜ਼ਾਰ ਦੀ ਆਉਂਦੀ ਸੀ, ਅਸੀਂ ਉਹਨਾਂ ਨੂੰ ਉਹ ਦੋ ਹਜ਼ਾਰ ਦੇ ਵਿੱਚ ਪ੍ਰੋਵਾਈਡ ਕਰ ਰਹੇ ਹਾਂ ਇਸ ਟਾਈਮ ਔਰ ਸਾਨੂੰ ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ ਔਰ ਅਸੀਂ ਡੇ ਬਾਏ ਡੇ ਗਰੋਥ ਕਰ ਰਹੇ ਹਾਂ। ਔਰ ਜੋ ਇਸ ਕੰਪਨੀ ਨੂੰ ਚਲਾਉਣ ਵਾਲੇ ਸਾਡੇ ਫਾਦਰ ਸਾਹਿਬ ਸੀ, ਜਿਨ੍ਹਾਂ ਨੇ ਸਨ ਚੁਰਾਸੀ ਤੋਂ ਇਸ ਕੰਪਨੀ ਨੂੰ ਸਟੈਬਲਿਸ਼ ਕੀਤਾ ਸੀ, ਇਸ ਦਾ ਦਰਸ਼ਨ ਸਿੰਘ ਚੰਨੀ ਜੀ।
ਸਰ, ਕਿੱਦਾਂ ਦਾ ਮਹਿਸੂਸ ਹੁੰਦਾ ਜਿਹੜਾ ਬੂਟਾ ਲਾਇਆ ਸੀ, ਹੁਣ ਪੇੜ ਬਣ ਗਿਆ ਜੀ?
ਬਹੁਤ ਵਧੀਆ, ਛਾਂ ਆ ਗਈ ਜੀ, ਬਹੁਤ ਵਧੀਆ।
ਕਿੱਦਾਂ ਦਾ ਲੱਗਦਾ ਜਦੋਂ ਫੀਡਬੈਕ ਮਿਲਦੀ ਕਸਟਮਰਸ ਦੀ?
ਬਹੁਤ ਵਧੀਆ ਫੀਡਬੈਕ ਮਿਲਦਾ ਜੀ। ਹਾਂਜੀ।
ਔਰ ਅੱਗੇ ਤੁਹਾਡੇ ਬੇਟੇ ਚਲਾ ਰਹੇ ਨੇ ਜੀ?
ਹਾਂਜੀ, ਅੱਗੇ ਪੋਤਾ ਵੀ ਆ ਗਿਆ ਵਿੱਚ ਕੰਮ ਦੇ।
ਇੱਕ ਨਿਊ ਫਰਮ ਜਿਹੜੀ ਆਪਾਂ ਇੰਟਰੋਡਿਊਸ ਕਰ ਰਹੇ ਹਾਂ।
ਬਹੁਤ ਵਧੀਆ ਜੀ। ਦੋਰਾਹੇ ਅਸੀਂ ਨਵੀਂ ਫੈਕਟਰੀ ਬਣਾ ਰਹੇ ਹਾਂ ਜੀ, ਉੱਥੇ ਮ- ਇਸੇ ਸਾਲ ਚਾਲੂ ਹੋ ਜਾਊਗੀ ਉਹ ਵੀ। ਹਾਂਜੀ।
ਤੇ ਸੋਚਿਆ ਹੀ ਇੰਨਾ ਪਿਆਰ ਮਿਲ ਰਿਹਾ?
ਮੈਂ- ਮਿਹਨਤ ਪੰਜ ਮਿਹਨਤ ਕਰੋਗੇ ਤਾਂ ਫਲ ਮਿਲੇਗਾ। ਮਿਹਨਤ ਦੇ ਨਾਲ ਹੀ ਹੈ ਸਾਰਾ ਕੁਛ। ਸਿੱਧੀ ਨੀਤ ਨਾਲ ਤੁਸੀਂ ਮਿਹਨਤ ਕਰੋ, ਆਪਦੇ ਪ੍ਰੋਫਿਟ ਬਾਰੇ ਨਾ ਸੋਚੋ, ਅਗਲੇ ਦੇ ਕੰਮ ਬਾਰੇ ਵੀ ਸੋਚੋ, ਅਗਲੇ ਨੂੰ ਕੀ ਹੋ ਰਿਹਾ ਬੈਨੀਫਿਟ। ਜੇ ਇੱਕ ਬੰਦਾ ਆਪਣੇ ਪ੍ਰੋਫਿਟ ਬਾਰੇ ਸੋਚੇਗਾ, ਉਹ ਗਰੋਥ ਨਹੀਂ ਕਰੇਗਾ। ਦੂਸਰਿਆਂ ਦਾ ਵਿੱਚ ਲੈ ਕੇ ਚੱਲੋ ਤਾਂ ਹੀ ਗਰੋਥ ਕਰੋਗੇ।
ਧੰਨਵਾਦ।
ਹਾਂਜੀ, thank.